ਖਾਣਾ ਚਾਹੀਦਾ ਹੈ। ਹੁਣ ਸੁਣ ਲਿਓ ਸਾਰੇ। ਉਹ ਕਹਿੰਦਾ, ਮਹਾਰਾਜ ਬਾਤ ਸੁਣੋ, ਢਿੱਡ ਨੂੰ ਚਾਲੀ ਪਰਸੈਂਟ ਰੋਟੀਆਂ ਨਾਲ ਭਰੀਦੇ ਅੰਨ ਨਾਲ। ਮੈਂ ਕਿਹਾ ਜੀ ਚਾਲੀ ਪਰਸੈਂਟ ਹੀ? ਕਹਿੰਦੇ ਹਾਂ। ਬਾਕੀ? ਕਹਿੰਦੇ ਜੀ ਚਾਲੀ ਪਰਸੈਂਟ ਪਾਣੀ ਪੀਦਾ। ਅੱਛਾ, ਮੈਂ ਕਿਹਾ ਜੀ ਵੀਹ ਬਚ ਗਿਆ। ਕਹਿੰਦੇ ਉਹ ਖਾਲੀ ਰੱਖੀਦਾ ਵੀ ਸਾਹ ਆਉਂਦਾ ਰਹੇ। ਚਲੋ, ਮੈਂ ਕਿਹਾ ਜੀ ਗੱਲ ਬਣ ਗਈ। ਫਿਰ ਮੈਂ ਪੁੱਛਿਆ ਸਾਡੇ ਲਾਣੇ ਤੋਂ, ਮੈਂ ਕਿਹਾ ਤੁਸੀਂ ਕਿਵੇਂ ਖਾਂਦੇ ਹੁੰਦੇ ਹੋ? ਕਹਿੰਦੇ ਬਾਬਾ ਜੀ ਅਸੀਂ ਸੌ ਪਰਸੈਂਟ ਢਿੱਡ ਰੋਟੀਆਂ ਨਾਲ ਭਰ ਲਈਦਾ, ਸੌ ਪਰਸੈਂਟ ਹੀ। ਉਹ ਮੈਂ ਕਿਹਾ ਪਾਣੀ ਕਿੱਥੇ ਪਾਉਂਦੇ ਹੋ? ਪਾਣੀ ਤਾਂ ਕਹਿੰਦੇ ਉੱਤੇ ਤਰੇੜਾਂ ਤਰੂੜਾਂ 'ਚ ਹੀ ਪਾਈਦਾ। ਉਹ ਮੈਂ ਕਿਹਾ ਸਾਹ ਫਿਰ? ਕਹਿੰਦੇ ਸਾਹ ਦਾ ਕੀ, ਆਵੇ ਭਾਵੇਂ ਨਾ ਆਵੇ, ਸਾਹ ਦੀ ਕੋਈ ਗੱਲ, ਆਪਣਾ ਵੀ ਹਾਲ ਇਹੀ। ਖਾਣਾ ਚਾਹੀਦਾ ਹੈ। ਹੁਣ ਸੁਣ ਲਿਓ ਸਾਰੇ। ਉਹ ਕਹਿੰਦਾ, ਮਹਾਰਾਜ ਬਾਤ ਸੁਣੋ, ਢਿੱਡ ਨੂੰ ਚਾਲੀ ਪਰਸੈਂਟ ਰੋਟੀਆਂ ਨਾਲ ਭਰੀਦੇ ਅੰਨ ਨਾਲ। ਮੈਂ ਕਿਹਾ ਜੀ ਚਾਲੀ ਪਰਸੈਂਟ ਹੀ? ਕਹਿੰਦੇ ਹਾਂ। ਬਾਕੀ? ਕਹਿੰਦੇ ਜੀ ਚਾਲੀ ਪਰਸੈਂਟ ਪਾਣੀ ਪੀਦਾ। ਅੱਛਾ, ਮੈਂ ਕਿਹਾ ਜੀ ਵੀਹ ਬਚ ਗਿਆ। ਕਹਿੰਦੇ ਉਹ ਖਾਲੀ ਰੱਖੀਦਾ ਵੀ ਸਾਹ ਆਉਂਦਾ ਰਹੇ। ਚਲੋ, ਮੈਂ ਕਿਹਾ ਜੀ ਗੱਲ ਬਣ ਗਈ। ਫਿਰ ਮੈਂ ਪੁੱਛਿਆ ਸਾਡੇ ਲਾਣੇ ਤੋਂ, ਮੈਂ ਕਿਹਾ ਤੁਸੀਂ ਕਿਵੇਂ ਖਾਂਦੇ ਹੁੰਦੇ ਹੋ? ਕਹਿੰਦੇ ਬਾਬਾ ਜੀ ਅਸੀਂ ਸੌ ਪਰਸੈਂਟ ਢਿੱਡ ਰੋਟੀਆਂ ਨਾਲ ਭਰ ਲਈਦਾ, ਸੌ ਪਰਸੈਂਟ ਹੀ। ਉਹ ਮੈਂ ਕਿਹਾ ਪਾਣੀ ਕਿੱਥੇ ਪਾਉਂਦੇ ਹੋ? ਪਾਣੀ ਤਾਂ ਕਹਿੰਦੇ ਉੱਤੇ ਤਰੇੜਾਂ ਤਰੂੜਾਂ 'ਚ ਹੀ ਪਾਈਦਾ। ਉਹ ਮੈਂ ਕਿਹਾ ਸਾਹ ਫਿਰ? ਕਹਿੰਦੇ ਸਾਹ ਦਾ ਕੀ, ਆਵੇ ਭਾਵੇਂ ਨਾ ਆਵੇ, ਸਾਹ ਦੀ ਕੋਈ ਗੱਲ, ਆਪਣਾ ਵੀ ਹਾਲ ਇਹੀ।